ਮੈਨੂੰ ਤੇ ਜਾਣਕਾਰੀ ਤੁਹਾਡੇ ਤੋਂ ਹੀ ਮਿਲੀ ਹੈ ਕਿ ਗਰਾਊਂਡ ਉੱਤੇ ਤੇ ਜੇ ਜਿਹੜੇ ਅਫਸਰ ਨੇ ਨਦੀ ਚ ਕਲੋਨੀ ਪਾਸ ਕੀਤੀ ਹੋਈ ਉਹਦੀ ਵੀ ਕੋਈ ਖੈਰ ਨਹੀਂ ਹੈ ਦੇਖੋ ਇਹਨਾਂ ਨੂੰ ਨੋਟਸ ਕੱਢੇ ਹੋਏ ਨੇ ਇਹਨਾਂ ਨੇ ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਨੂੰ ਕੋਈ ਨਾ ਕੋਈ ਵਹਿਮ ਹੈ ਜਿਹੜੇ ਵੀ ਕਲੋਨਾਈਜ਼ਰ ਨੇ ਜਿਹੜੇ ਵੀ ਬਿਲਡਰ ਨੇ ਖਰੜ ਦੇ ਚਾਹੇ ਕਰਾਲੀ ਦੇ ਚਾਹੇ ਨਵੇਂ گاؤں ਦੇ ਪੈਸੇ ਦੇਣੇ ਨੇ ਪੈਸੇ ਦੇ ਦਿਓ ਨਹੀਂ ਅਸੀਂ ਕਢਾਵਾਂਗੇ ਤੁਹਾਡੇ ਤੋਂ ਸਾਨੂੰ ਕਢਾਉਣੇ ਆਉਂਦੇ ਨੇ ਚੰਗੀ ਤਰ੍ਹਾਂ ਕਢਾਵਾਂਗੇ ਦੇਖੋ ਜਿਹੜੀ ਸਿੰਘਪੁਰਾ ਰੋੜਿਆ ਮੈਂ ਇਹ ਨੂੰ ਇਸ ਗਾਲ ਦਾ ਪੁੱਛਿਆ ਤੇ ਉਹਦੇ ਤੇ ਸਾਰੇ ਅਫਸਰਾਂ ਦੇ ਸਾਈਨ ਹੋਏ ਹੋਏ ਆ ਸਾਰੇ ਪੈਸੇ ਪਾਸ ਹੋਏ ਹੋਏ ਆ ਪ੍ਰਧਾਨ ਸਾਹਿਬ ਜਿਹੜੇ ਹੈਗੇ ਨੇ ਇਥੋਂ ਦੇ ਜੀਤੀ ਉਹ ਜਿਹੜੇ ਹੈਗੇ ਨੇ ਸਾਈਨ ਨਹੀਂ ਕਰ ਰਹੇ ਉਹਦੇ ਤੇ ਕਿਉਂ ਨਹੀਂ ਕਰ ਰਹੇ ਬਈ ਜੇਬ ਚੋਂ ਪੈਸੇ ਥੋੜੀ ਲਾਉਣੇ ਲੋਕਾਂ ਦੇ ਪੈਸੇ ਨੇ ਕਾਹਦੀ ਸਿਆਸਤ ਹੈ ਵੀ ਇਹ ਇਹ ਦੱਸਣਾ ਹੈ ਵੀ ਆਮ ਆਦਮੀ ਪਾਰਟੀ ਸਰਕਾਰ ਚ ਦੇਖੋ ਕੰਮ ਨਹੀਂ ਹੋ ਰਿਆ ਸੀ ਸਾਇਨ ਤੁਸੀਂ ਨਹੀਂ ਕਰ ਰਹੇ ਮੇਰੀਆਂ ਤਿੰਨ ਕਮੇਟੀਆਂ ਨੇ ਕਿਸੇ ਵੀ ਪ੍ਰਧਾਨ ਦੀ ਕੋਈ ਵੀ ਕੰਪਲੇਂਟ ਮੇਰੇ ਕੋਲ ਆ ਗਈ ਕਿ ਮੌਜੂਦਾ ਉਹ ਕੰਮ ਦੇ ਵਿੱਚ ਦਿੱਕਤ ਪਾ ਰਿਹਾ 92 ਸੀਟਾਂ ਦੀ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਹੈ ਕਿਸੇ ਬਹਿਮ ਚ ਨਾ ਰਹੋ ਤੁਹਾਨੂੰ ਭੁਜਾਉਣਾ ਬਹੁਤ ਹੈ ਮੈਂ ਚੰਗੇ ਤਰੀਕੇ ਨਾਲ ਭੁਜਾਉਣਾ ਲੋਕ ਪਸੰਦ ਕਰਦੇ ਨੇ ਜੀ ਕੰਮ ਜਿਹੜੇ ਕਰ ਰਹੇ ਆ ਲੋਕਾਂ ਨੂੰ ਪਤਾ ਵੀ ਮਿਹਨਤ ਕਰੀ ਜਾਂਦੇ ਆ ਕੁਝ ਦਿੱਕਤਾਂ ਕਈ ਥਾਵਾਂ ਉੱਤੇ ਆਉਂਦੀਆਂ ਨੇ ਪਰ ਦਿੱਕਤਾਂ ਸਾਰੀਆਂ ਦੂਰ ਕਰ ਲਵਾਂਗੇ ਸਿੰਘਪੁਰਾ ਰੋਡ ਨੂੰ ਲੈ ਕੇ ਕਾਫੀ ਜਿਹੜਾ ਲੋਕ ਸ਼ਿਕਾਇਤਾਂ ਲਿਆ ਰਹੇ ਆ ਤੁਹਾਡੇ ਵੱਲੋਂ ਵੀ ਕੁਝ ਅੱਜ ਹਨ ਰਾਜ਼ੀ ਕੀ ਜ਼ਾਹਿਰ ਕੀਤੀ ਗਈ ਹੈ ਜੀ ਦੇਖੋ ਜਿਹੜੀ ਸਿੰਗਾਪੁਰਾ ਰੋਡ ਆ ਮੈਂ ਇਹ ਨੂੰ ਇਸ ਗਾਲ ਦਾ ਪੁੱਛਿਆ ਤੇ ਉਹਦੇ ਤੇ ਸਾਰੇ ਅਫਸਰਾਂ ਦੇ ਸਾਈਨ ਹੋਏ ਹੋਏ ਆ ਸਾਰੇ ਪੈਸੇ ਪਾਸ ਹੋਏ ਹੋਏ ਆ ਪ੍ਰਧਾਨ ਸਾਹਿਬ ਜਿਹੜੇ ਹੈਗੇ ਨੇ ਇਥੋਂ ਦੇ ਜੀਤੀ ਉਹ ਜਿਹੜੇ ਹੈਗੇ ਨੇ ਸਾਈਨ ਨਹੀਂ ਕਰ ਰਹੇ ਉਹਦੇ ਤੇ ਕਿਉਂ ਨਹੀਂ ਕਰ ਰਹੇ ਬਈ ਜੇਬ ਚੋਂ ਪੈਸੇ ਥੋੜੀ ਲਾਉਣੇ ਆ ਲੋਕਾਂ ਦੇ ਪੈਸੇ ਨੇ ਕਾਦੀ ਸਿਆਸਤ ਹੈ ਵੀ ਇਹ ਇਹ ਦੱਸਣਾ ਹੈ ਵੀ ਆਮ ਆਦਮੀ ਪਾਰਟੀ ਸਰਕਾਰ ਚ ਦੇਖੋ ਕੰਮ ਨਹੀਂ ਹੋ ਰਿਹਾ ਸੀ ਸਾਈਨ ਤੁਸੀਂ ਨਹੀਂ ਕਰ ਰਹੇ ਤੋਨੂੰ ਅੱਜ ਤੱਕ ਇਹ ਇਹਨਾਂ ਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਜੇ ਤੁਹਾਡੀ ਅ ਅਗਲੇ ਪਿਛਲੇ ਇਲੀਗਲ ਕੰਮਾਂ ਦਾ ਡਾਟਾ ਮੈਂ ਉੱਤੇ ਮਿਹਨਤ ਕਰ ਲਈ ਤੇ ਫਿਰ ਤੁਸੀਂ ਸਾਈਨ ਵੀ ਕਰਨੇ ਆ ਤੇ ਸਾਰਾ ਕੁਝ ਕਰਨਾ ਸੋ ਮੈਨੂੰ ਉਸਰਾ ਨਾ ਪਾਓ ਲੋਕਾਂ ਦੇ ਕੰਮ ਚੜਿੱਕਾ ਨਾ ਪਾਓ ਜੇ ਤੁਸੀਂ ਲੋਕਾਂ ਦਾ ਕੰਮ ਰੋਕਿਆ ਕਿਸੇ ਵੀ ਪ੍ਰਧਾਨ ਨੇ ਮੇਰੀਆਂ ਤਿੰਨ ਕਮੇਟੀਆਂ ਨੇ ਕਿਸੇ ਵੀ ਪ੍ਰਧਾਨ ਦੀ ਕੋਈ ਵੀ ਕੰਪਲੇਂਟ ਮੇਰੇ ਕੋਲ ਆ ਗਈ ਕਿ ਮੌਜੂਦਾ ਉਹ ਕੰਮ ਦੇ ਵਿੱਚ ਦਿੱਕਤ ਪਾ ਰਿਹਾ 92 ਸੀਟਾਂ ਦੀ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਹੈ ਕਿਸੇ ਬਹਿਮ ਚ ਨਾ ਰਹੋ ਤਨੂ ਭੁਜਾਉਣਾ ਬਹੁਤ ਹੈ ਮੈਂ ਚੰਗੇ ਤਰੀਕੇ ਨਾਲ ਭੁਜਾਉਣਾ ਮੈਮ ਜਿਹੜੀ ਇਹ ਸੜਕ ਪਾਸ ਹੋਈ ਹੈ ਉਰਾਲੀ ਨਗਰ ਕੌਂਸਲ ਦੀ ਹੱਦਬੰਦੀ ਤੱਕ ਹੀ ਹੋਈ ਹੈ ਜਦੋਂ ਕਿ ਲਿੰਕ ਰੋਡ ਕੜੂਏ ਤੱਕ ਮਿਲਦਾ ਜਾ ਕੇ ਜੀ ਕਾਫੀ ਪਿੰਡ ਜੁੜੇ ਹੋਏ ਨੇ ਤੇ ਕਾਫੀ ਜ਼ਿਆਦਾ ਰੋਡ ਦੀ ਖਸਤਾ ਹਾਲਤ ਦੇਖੀ ਜਾਂਦੀ ਹੈ ਕੀ ਆ ਸਰਕਾਰ ਵੱਲੋਂ ਇਹ ਕੜੂਏ ਤੱਕ ਰੋਡ ਨਹੀਂ ਬਣ ਸਕਦੀ ਕਿਉਂ ਨਹੀਂ ਬਣਾਉ ਬਣਾਵਾਂਗੇ ਜੀ ਬਣਾਵਾਂਗੇ ਸਾਰਾ ਕੁਝ ਬਣਾਵਾਂਗੇ ਜਿਹੜੀ ਚੀਜ਼ ਜਿੱਥੋਂ ਤੱਕ ਹੋ ਸਕਦੀ ਹੈ ਕਾਨੂੰਨੀ ਤੌਰ ਉੱਤੇ ਸਾਰੇ ਕੰਮ ਕੀਤੇ ਜਾਣਗੇ ਇੱਕ ਤਰੀਕੇ ਨਾਲ ਇੱਥੇ ਤੱਕ ਹੋ ਸਕਦੀ ਹੈ ਦੂਜਾ ਤਰੀਕਾ ਲੱਭਾਂਗੇ ਕੋਈ ਕੰਮ ਇੰਪੋਸੀਬਲ ਨਹੀਂ ਤੇ ਗਾਂ ਥੱਲੇ ਜਿਹੜਾ ਲੋਕਲ ਪੋਲੀਟੀਕਲ ਬੰਦਾ ਉਹ ਮਿਹਨਤੀ ਹੋਣਾ ਚਾਹੀਦਾ ਜੇ ਇਰਾਦਾ ਕੰਮ ਕਰਨ ਦਾ ਸੇਵਾ ਭਾਵਨਾ ਹੈਗੀ ਆ ਜੇ ਇਹ ਸੱਚ ਪਤਾ ਹੋਵੇ ਵੀ ਸੇਵਾ ਕਬੂਲ ਹੁੰਦੀ ਹੈ ਲੋਕਾਂ ਨੂੰ ਪਰੇਸ਼ਾਨ ਕਰਕੇ ਕਿਸੇ ਨੂੰ ਸਫਲਤਾ ਨਹੀਂ ਮਿਲੀ ਲੋਕਾਂ ਦਾ ਜਿੱਥੇ ਕੰਮ ਹੁੰਦਾ ਉੱਥੇ ਸਿਆਸਤਾਂ ਨਹੀਂ ਕਰੀਦੀਆਂ ਹੁੰਦੀਆਂ ਕੋਈ ਚੰਗਾ ਕੰਮ ਕਰਨ ਵਾਲਾ ਕਿਸੇ ਵੀ ਪਾਰਟੀ ਦਾ ਹੋਵੇ ਅਸੀਂ ਤਾਂ ਐਪਰੀਸ਼ੀਏਟ ਕਰਦੇ ਹਾਂ ਹਰੇਕ ਪਿੰਡ 'ਚ ਮੇਰੇ ਹਲਕੇ ਦੇ ਪਿੰਡਾਂ ਵਿੱਚ ਜਾ ਕੇ ਦੇਖੋ ਕਈ ਪਿੰਡਾਂ 'ਚ ਕਰੋੜਾ ਰੁਪਈਆ ਦੀਆਂ ਗਰੰਟੀਆਂ ਦਿੱਤੀਆਂ ਨੇ ਚਾਹੇ ਜਿਹੜਾ ਮਰਜੀ ਸਰਪੰਚ ਆ ਮੈਂ ਕਹਿੰਦੀ ਇਹ ਕੰਮ ਕਰੋ ਪੈਸਾ ਲਾਓ ਸਰਕਾਰ ਪੈਸਾ ਦੇਣ ਚ ਕਮੀ ਨਹੀਂ ਛੱਡਦੀ ਪਰ ਜੇ ਤੁਸੀਂ ਇਹ ਸੋਚਣਾ ਵੀ ਪੁਰਾਣਾ ਫਲਾਣੇ ਦੀ ਗਲੀ ਨਹੀਂ ਪੱਕੀ ਕਰਾਉਣੀ ਉਹ ਇਟਾਂ ਇੰਟਰਲੌਕ ਇਟਾਂ ਲਾ ਲੀਆਂ ਇੰਟਰਲੌਕ ਇਟਾਂ ਪੱਟ ਲੀਆਂ ਮੇਰੇ ਹਲਕੇ 'ਚ ਇਹ ਕੰਮ ਨਹੀਂ ਚੱਲਣਾ ਰੁਪਈਆ ਮੈਂ ਕਿਸੇ ਤੋਂ ਮੰਗਦੀ ਨਹੀਂ ਆ ਰੁਪਈਆ ਖਾਣਾ ਨਹੀਂ ਆ ਖਾਣ ਮੈਂ ਤੁਹਾਨੂੰ ਵੀ ਨਹੀਂ ਦੇਣਾ ਇਹ ਯਾਦ ਰੱਖਿਓ ਚਾਹੇ ਕੋਈ ਸਰਕਾਰੀ ਬੰਦਾ ਫਿਰ ਚਾਹੇ ਪੋਲੀਟੀਕਲ ਬੰਦਾ ਮੇਰੇ ਹਲਕੇ ਚ ਲੋਕਾਂ ਦੇ ਕੰਮਾਂ ਚ ਕਿਸੇ ਨੇ ਡਿੱਕਾ ਢਾਇਆ ਕਿਸੇ ਨੇ ਮਿਹਨਤ ਨਾ ਕੀਤੀ ਮੈਂ ਬਹੁਤ ਭਜਾਉਣਾ ਮੈਂ ਇਸੇ ਕੰਮ ਤੇ ਆ ਤੁਹਾਡੇ ਤੇ ਆ ਡਿਪਾਰਟਮੈਂਟ ਮੇ ਸਾਰੇ ਮਿਹਨਤ ਕੀਤੀ ਆ 2 ਸਾਲ ਬੜੇ ਵਧੀਆ ਤਰੀਕੇ ਨਾਲ ਚੱਲ ਰਹੇ ਨੇ ਤੇ ਹੁਣ ਪੂਰਾ ਧਿਆਨ ਮੇਰਾ ਹਲਕੇ ਚ ਐ ਇਹ ਗੱਲ ਨੂੰ ਮੇਰੇ ਲਾਈਟ ਨਾਲ ਲਿਓ ਮੈਂ ਮਿਹਨਤ ਸਟਾਰਟ ਕਰ ਦਿੱਤੀ ਆ ਤੁਹਾਡੇ ਹਾਲਾਤ ਦੇਖ ਕੇ ਮਰਮ ਆਪਣੇ ਬਿਲਕੁਲ ਨਾਲ ਲੱਗਦਾ ਜੀ ਬਰਾਲੀ ਦਾ ਸਭ ਤੋਂ ਵੱਡਾ ਗਰਾਊਂਡ ਹੈ ਜਿਸ ਦੀ ਤੁਸੀਂ ਵਿਚਾਰ ਚਰਚਾ ਵੀ ਕੀਤੀ ਉਸ ਦੇ ਚ ਕਾਫੀ ਡਿਮਾਂਡ ਦੇ ਡਿਜ਼ਾਈਨਰ ਲੇਕਿਨ ਤੁਸੀਂ ਹੁਣ ਜਾ ਕੇ ਦੇਖੋ ਬਿਲਕੁਲ ਅੰਧੇਰਾ ਛਾਇਆ ਪਿਆ ਹੈ ਤੇ 5 ਲੱਖ ਦੀ ਦੀ ਅਮਾਉਂਟ ਵੀ ਜਿਹੜੀ ਐਮਪੀ ਲੈਂਡ ਫੰਡ ਦੇ ਵਿੱਚ ਅਨਾਉਂਸ ਹੋਈ ਸੀ ਉਹ ਆਈ ਹੈ ਨਹੀਂ ਆਈ ਹਜੇ ਤੱਕ ਨਹੀਂ ਕਿਉਂਕਿ ਲਗਾਤਾਰ ਜਿਹੜੇ ਗਰਾਊਂਡ ਚਲਾਉਂਦੇ ਨੇ ਲਾਈਟਾਂ ਲਈ ਲਾਈਟਾਂ ਦੇ ਲਈ ਜੀ ਤੇ ਉਹ ਅਜੇ ਤੱਕ ਕੁਝ ਵੀ ਨਹੀਂ ਆਇਆ ਲਾਈਟਾਂ ਲਵਾ ਦਿੰਦੇ ਆ ਜੀ ਲਾਈਟਾਂ ਇਹ ਕੁਝ ਕੰਮ ਜਿਹੜੇ ਇਮੀਡੀਏਟ ਹੋ ਸਕਦੇ ਨੇ ਉਹਦੀ ਰਾਣਾ ਜੀ ਕੀ ਰਿਪੋਰਟ ਹੈ ਦੀ ਕਿੱਥੇ ਖੜਿਆ ਇਹ ਜਿਹੜਾ 5 ਲੱਖ ਦੀ ਗ੍ਰਾਂਟ ਆਈ ਹੈ ਬਿਲਕੁਲ ਬਸ ਚੋਰੀ ਜੱਫਤ ਲੱਗੇ ਕੰਮ ਚ ਨਹੀਂ ਬਜਦਾ ਜੀ अच्छा किते करवा देवांगे जी कोई नहीं जे पास होया पया त हुनी होजूगा कोई गल नहीं ओ हुनी हुणे हुणे हो जाना ओ जेडी चीज ਦਾ ਫੰਡ ਆਇਆ ਪਏ ਕੁਛ ਨਵਾਂ ਨਹੀਂ ਅਨਾਉਂਸ ਕਰ ਸਕਦੇ ਤੇ ਪਰ ਡਿੱਕਾ ਨਾ ਡਾਉਣ ਜੀ ਮੈਂ ਡਿੱਕੇ ਵਾਲੇ ਬੰਦੇ 2 ਸਾਲ ਤੁਹਾਨੂੰ ਦਿੱਤੇ ਨੇ ਡਿੱਕੇ ਨਾ ਡਾਇਓ ਮੈਂ ਬਹੁਤ ਡਿੱਕੇ ਪਾਉਣੇ ਆ ਗਰਾਉਂਡ ਦੇ ਵਿੱਚ ਜਿਸ ਤਰ੍ਹਾਂ ਚੰਦੋ ਦੇ ਵਿੱਚ ਵੀ ਕੁਛ ਇੱਕ ਨਦੀ ਇੱਕ ਪ੍ਰਾਈਵੇਟ ਪ੍ਰਾਈਵੇਟ ਕਲੋਨੀ ਘਟੋਰੀ ਉਹਦੇ ਬਾਰੇ ਜੀ ਥੋੜਾ ਕੀ ਕਹਿਣਾ ਹੈ ਨਦੀ ਚ ਪ੍ਰਾਈਵੇਟ ਕਲੋਨੀ ਕੱਟੀ ਜਾ ਰਹੀ ਹੈ ਮੈਂ ਪਹਿਲਾਂ ਵੀ ਇਸ ਦੇ ਬਾਰੇ ਤੁਹਾਨੂੰ ਦੱਸਿਆ ਜਦੋਂ ਤੁਸੀਂ ਨਗਰ ਕੌਂਸਲ ਆਏ ਸੀ ਨਹੀਂ ਮੈਂ ਇਸ ਚੀਜ਼ ਦਾ ਸ਼ੁਰੂ ਹੋ ਗਈ ਹੈ ਪ੍ਰੋਜੈਕਟ ਸ਼ੁਰੂ ਹੋ ਗਿਆ ਪ੍ਰੋਜੈਕਟ ਸ਼ੁਰੂ ਹੋ ਗਿਆ ਤਾਂ ਕਿਹੜੇ ਬੰਦਿਆਂ ਦੀ ਹੈ ਜੀ ਮੈਨੂੰ ਨਹੀਂ ਪਤਾ ਮੈਨੂੰ ਵੀ ਤੁਹਾਨੂੰ ਪਤਾ ਨਹੀਂ ਮੈਂ ਇਸ ਉੱਤੇ ਸਖਤੀ ਨਾਲ ਫੈਸਲਾ ਲੈਣਾ ਜੇ ਜੇ ਮੈਂ ਤੁਹਾਨੂੰ ਇੱਕ ਗੱਲ ਇੱਥੇ ਖੜ ਕੇ ਵਾਅਦਾ ਕਰਦੀ ਆਂ ਜੇ ਉਹ ਇਲੀਗਲ ਨਿਕਲੀ ਗਲਤ ਨਿਕਲੀ ਉਹ ਬਣੀ ਬਣਾਈ ਮਟਾਉਣੀ ਹੈ ਜਿਹੜਾ ਵੀ ਬੰਦਾ ਬਣਾ ਰਿਹਾ ਹੈ ਇਹਦੀ ਕੱਲ ਦੀ ਕੱਲ ਮੈਂ ਇਹਦੀ ਜਿਹੜੀ ਕਾਰਵਾਈ ਉਹ ਕਰਵਾਉਣੀ ਹੈ ਵੀ ਇਹ ਕੌਣ ਬੰਦਾ ਨਦੀ ਵਿੱਚ ਜਿਹੜੀ ਪ੍ਰਾਈਵੇਟ ਕਲੋਨੀ ਇਹ ਕਹਿ ਰਹੇ ਨੇ ਪਲਾਟ ਲੈ ਲੈਂਦੇ ਆ ਜੀ ਉਹ ਬਾਅਦ ਵਿੱਚ 12 ਮੰਦਰ ਦੇ ਦੋ ਮਕਾਨ ਡਿਗੇ ਸੀ ਉਹਨਾਂ ਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ ਤੇ ਜੇਕਰ ਇਸ ਕਲੋਨੀ ਦੇ ਵਿੱਚ ਵੀ ਜੇ ਕੋਈ ਕੰਰਨ ਵਾਲੇ ਦਿਨਾਂ ਦੇ ਵਿੱਚ ਵਾਪਰਦੀ ਤਾਂ ਸ਼ਹਿਰ ਨੂੰ ਵੀ ਵੱਡਾ ਨੁਕਸਾਨ ਹੋਊਗਾ ਨਹੀਂ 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 ਆਪਾਂ ਬਣ ਨਹੀਂ ਦਿੰਦੇ ਸਾਡਾ ਇਹਨਾਂ ਨਾਲ ਕੋਈ ਲਗਦਾ ਅਠਨੀ ਹੈ ਜੇ ਤੁਹਾਨੂੰ ਲੱਗਦਾ ਹੋਵੇ ਨਾ ਸਾਨੂੰ ਮੈਨੂੰ ਤੇ ਜਾਣਕਾਰੀ ਤੁਹਾਡੇ ਤੋਂ ਹੀ ਮਿਲੀ ਹੈ ਕਿ ਗਰਾਊਂਡ ਉੱਤੇ ਤੇ ਜੇ ਜਿਹੜੇ ਅਫਸਰ ਨੇ ਨਦੀ ਚ ਕਲੋਨੀ ਪਾਸ ਕੀਤੀ ਹੋਈ ਉਹਦੀ ਵੀ ਕੋਈ ਖੈਰ ਨਹੀਂ ਆ ਮੈਡਮ ਕਿ ਮੇਰੇ ਪੈਸੇ ਵੀ ਪੈਂਡਿੰਗ ਸੀ ਜੋ ਵਸੂਲੇ ਜਾਣੇ ਸੀ ਪਰ ਹੁਣ ਉਸ ਤੇ ਕੀ ਕਾਰਵਾਈ ਹੋਈ ਹੈ ਜੀ ਜਿਹੜੀਆਂ ਇਹ ਕਲੋਨੀਆਂ ਵਾਂਗ ਦੇਖੋ ਇਹਨਾਂ ਨੂੰ ਨੋਟਸ ਕੱਢੇ ਹੋਏ ਨੇ ਇਹਨਾਂ ਨਾਲ ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਨੂੰ ਕੋਈ ਨਾ ਕੋਈ ਵਹਿਮ ਹੈ ਜਿਹੜੇ ਵੀ ਕਲੋਨਾਈਜ਼ਰ ਨੇ ਜਿਹੜੇ ਵੀ ਬਿਲਡਰ ਨੇ ਖਰੜ ਦੇ ਚਾਹੇ ਕਰਾਲੀ ਦੇ ਚਾਹੇ ਨਵੇਂਆਂ گاਉਂ ਦੇ ਪੈਸੇ ਦੇਣੇ ਨੇ ਪੈਸੇ ਦੇ ਦਿਓ ਨਹੀਂ ਅਸੀਂ ਕਢਾਵਾਂਗੇ ਤੁਹਾਡੇ ਤੋਂ ਸਾਨੂੰ ਕਢਾਉਣੇ ਆਉਂਦੇ ਨੇ ਚੰਗੀ ਤਰ੍ਹਾਂ ਕਢਾਵਾਂਗੇ